ਦੋ ਵੱਡੀਆਂ ਖਬਰਾਂ ਨੇ ਪੂਰੇ ਪੰਜਾਬ ਨੂੰ ਸੁੰਨ ਕਰਕੇ ਰੱਖ ਦਿੱਤਾ ਹੈ ਤੇ ਦੋਵੇਂ ਵੱਡੀਆਂ ਖਬਰਾਂ ਬਹੁਤ ਵੱਡੇ ਜ਼ੁਲਮ ਤੇ ਪਾਪ ਨਾਲ ਜੁੜੀਆਂ ਨੇ ਤੇ ਪਾਪ ਸੌ ਪਰਦੇ ਪਾੜ ਕੇ ਵੀ ਜ਼ਾਹਰ ਹੋ ਜਾਂਦਾ ਹੈ, ਕਿਉਂਕਿ ਸੱਚ ਨੂੰ ਲੁਕੋਇਆ ਨਹੀਂ ਜਾ ਸਕਦਾ। ਇਸੇ ਹੀ ਤਰ੍ਹਾਂ ਇੱਕ ਵੱਡੀ ਖਬਰ ਜਿਹੜੀ ਹੈ ਗੋਨਿਆਣਾ ਮੰਡੀ ਤੇ, ਜਿੱਥੇ ਦੋਸ਼ ਲੱਗਾ ਕਿ ਇੱਕ ਨੌਜਵਾਨ ਨੂੰ ਕਰੰਟ ਲਾ ਕੇ ਮਾਰਿਆ ਗਿਆ, ਉਹਦੇ ਸਬੰਧ ਦੇ ਵਿੱਚ ਵੱਡੇ ਐਕਸ਼ਨ ਦਾ ਐਲਾਨ ਹੋਇਆ ਹੈ, ਵੱਡਾ ਐਕਸ਼ਨ ਹੋਵੇਗਾ। ਤੇ ਦੂਜੇ ਪਾਸੇ ਤਿੰਨ ਪੁਲਿਸ ਅਫਸਰਾਂ ਨੂੰ ਅਦਾਲਤ ਵੱਲੋਂ ਜ਼ੁਲਮ ਕਰਨ ਕਰਕੇ ਵੱਡੀ ਸਜ਼ਾ ਸੁਣਾਈ ਗਈ ਹੈ। ਦੋਨੇ ਖਬਰਾਂ ਗੌਰ ਨਾਲ ਅਖੀਰ ਤੱਕ ਸੁਣਿਓ ਤੇ ਆਪਣਾ ਕੀਮਤੀ ਵਿਚਾਰ ਇਹਨਾਂ ਦੋਨਾਂ ਬਾਰੇ ਜ਼ਰੂਰ ਲਿਖਿਓ। ਹੁਣ ਜਿਹੜੀ ਗੋਨਿਆਣਾ ਤੋਂ ਖਬਰ ਹੈ, ਗੋਨਿਆਣਾ ਦੇ ਵਿੱਚ ਜਿਹੜਾ ਨੌਜਵਾਨ ਨਰਿੰਦਰਦੀਪ, ਦੋਸ਼ ਹੈ ਕਿ ਪੁਲਿਸ ਨੇ ਉਹਨੂੰ ਚੱਕਿਆ, ਉਹਦੇ ਤੇ ਜ਼ੁਲਮ ਕੀਤਾ, ਬੇਤਹਾਸ਼ਾ ਜ਼ੁਲਮ ਕਰਕੇ ਕਰੰਟ ਲਾ ਕੇ ਉਸ ਨੂੰ ਮਾਰਿਆ ਗਿਆ। ਉਸ ਮਾਮਲੇ ਦੇ ਵਿੱਚ ਨਵਾਂ ਐਕਸ਼ਨ ਹੋਇਆ, ਐਕਸ਼ਨ ਕਮੇਟੀ ਬਣੀ ਹੈ। ਬੀਤੇ ਕੱਲ ਉਸ ਨੌਜਵਾਨ ਦਾ ਅੰਤਮ ਅਰਦਾਸ ਸੀ, ਭੋਗ ਸੀ। ਉਥੇ ਦਰਜਨਾਂ ਜਥੇਬੰਦੀਆਂ, ਸਤਾਈ ਦੇ ਕਰੀਬ ਜਥੇਬੰਦੀਆਂ ਜਿਹੜੀਆਂ ਉਹ ਆਈਆਂ, ਜਿਨ੍ਹਾਂ 'ਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਨੌਜਵਾਨਾਂ ਦੀਆਂ ਜਥੇਬੰਦੀਆਂ, ਔਰਤਾਂ ਦੀਆਂ ਜਥੇਬੰਦੀਆਂ, ਯਾਨੀ ਇਨਸਾਫ ਪਸੰਦ ਲੋਕ, ਜ਼ਮੀਰਾਂ ਵਾਲੇ ਲੋਕ ਇਕੱਠੇ ਹੋਏ ਔਰ ਉਹਨਾਂ ਨੇ ਵੱਡੇ ਐਕਸ਼ਨ ਦਾ ਐਲਾਨ ਕੀਤਾ। ਸਤਾਈ ਮੈਂਬਰੀ ਕਮੇਟੀ ਬਣੀ ਹੈ ਤੇ ਕਮੇਟੀ ਨੇ ਪੰਜ ਮਈ ਨੂੰ ਐਸਐਸਪੀ ਦਫ਼ਤਰ ਬਠਿੰਡਾ ਦੇ ਅੱਗੇ ਵੱਡੇ ਸੰਘਰਸ਼ ਧਰਨੇ ਦਾ ਐਲਾਨ ਕੀਤਾ ਹੈ ਤੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਲੋਕ ਇਸ ਧਰਨੇ ਦੇ ਵਿੱਚ ਇਨਸਾਫ ਦਿਵਾਉਣ ਲਈ ਸ਼ਾਮਲ ਹੋਵੋ। ਹੁਣ ਉਸ ਕੇਸ ਦੇ ਵਿੱਚ ਵੀ ਜਿੱਦਾਂ ਗੱਲ ਆ ਰਹੀ ਹੈ, ਬਹੁਤ ਵੱਡਾ ਜ਼ੁਲਮ ਹੋਇਆ। ਪੁਲਿਸ ਦੇ ਉੱਪਰ ਜਿੰਨਾ ਵੱਡਾ ਧੱਕਾ ਤੇ ਜ਼ਬਰ ਕਰਨ ਦਾ ਦੋਸ਼ ਹੈ, ਉਹ ਰੂਹ ਕੰਬਾ ਕੇ ਰੱਖ ਦਿੰਦਾ ਹੈ। ਤੇ ਦੂਜੇ ਪਾਸੇ ਖਬਰ ਫਗਵਾੜਾ ਤੋਂ ਹੈ, ਅਦਾਲਤ ਨੇ ਸਜ਼ਾ ਦਿੱਤੀ ਹੈ, ਤਿੰਨ ਪੁਲਿਸ ਅਫਸਰਾਂ ਨੂੰ ਜੇਲ੍ਹ ਕੀਤੀ ਹੈ ਜਿਨ੍ਹਾਂ ਨੇ ਬੇਤਹਾਸ਼ਾ ਜ਼ੁਲਮ ਕੀਤਾ, ਜ਼ਮੀਰਾਂ ਮਾਰ ਕੇ, ਵਹਿਸ਼ੀ ਬਣ ਕੇ, ਜਾਨਵਰ ਬਣ ਕੇ ਪੁਲਿਸ ਵਾਲਿਆਂ ਨੇ ਉਸ ਕੇਸ ਦੇ ਵਿੱਚ ਜ਼ੁਲਮ ਕੀਤਾ। ਕਹਾਣੀ ਕੀ ਹੈ? ਫਗਵਾੜਾ ਦੇ ਦੋ ਪਿੰਡਾਂ ਦੇ ਨੌਜਵਾਨ, ਇੱਕ ਦਾ ਨਾਂ ਸੀ ਪਰਮਿੰਦਰ ਸਿੰਘ ਪੱਪੂ ਤੇ ਦੂਜੇ ਦਾ ਨਾਂ ਸੀ ਬਲਬੀਰ ਸਿੰਘ। ਉੱਨੀ ਸੌ ਤਰਾਨਵੇਂ ਦੀ ਘਟਨਾ ਹੈ। ਮਾਰਚ ਮਹੀਨੇ ਉੱਨੀ ਸੌ ਤਰਾਨਵੇਂ ਨੂੰ ਪੁਲਿਸ ਦੇ ਅਫਸਰਾਂ ਨੇ ਉਹਨਾਂ ਨੌਜਵਾਨਾਂ ਨੂੰ ਘਰਾਂ ਚੋਂ ਚੁੱਕਿਆ ਤੇ ਫਿਰ ਬਣਾ ਦਿੱਤਾ ਵੀ ਅਸੀਂ ਨਾਕਾ ਲਾਇਆ ਹੋਇਆ ਸੀ, ਉੱਥੋਂ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਤੇ ਪੁਲਿਸ ਉਹਨਾਂ ਦੇ ਘਰ ਵਾਲਿਆਂ ਨੂੰ ਕੁਝ ਵੀ ਨਹੀਂ ਦੱਸ ਰਹੀ ਸੀ ਕਿ ਰੱਖਿਆ ਕਿੱਥੇ ਹੈ।
ਹੁਣ ਅਦਾਲਤ 'ਚ ਜਦੋਂ ਇਹ ਮਾਮਲਾ ਗਿਆ ਤੇ ਹੁਣ ਜਦੋਂ ਅਦਾਲਤ ਨੇ ਇਹਨਾਂ ਪੁਲਿਸ ਅਫਸਰਾਂ ਨੂੰ ਝੂਠਾ ਪੁਲਿਸ ਮੁਕਾਬਲਾ ਬਣਾਉਣ ਕਰਕੇ ਵੱਡੀ ਸਜ਼ਾ ਦਿੱਤੀ ਹੈ, ਤਾਂ ਸਾਰੀ ਦਰਦਨਾਕ ਜ਼ੁਲਮੀ ਕਹਾਣੀ ਤੋਂ ਪਰਦਾ ਚੁੱਕਿਆ ਗਿਆ। ਕਹਾਣੀ ਸੁਣਿਓ ਗੌਰ ਦੇ ਨਾਲ। ਹੋਇਆ ਕੀ, ਜਦੋਂ ਉਹਨਾਂ ਦੋ ਨੌਜਵਾਨਾਂ ਨੂੰ ਪੁਲਿਸ ਵਾਲਿਆਂ ਨੇ ਘਰੋਂ ਚੱਕ ਲਿਆ, ਤਿੰਨ ਪੁਲਿਸ ਵਾਲੇ, ਇੱਕ ਮਨਜੀਤ ਸਿੰਘ, ਇੱਕ ਗੁਰਮੇਲ ਸਿੰਘ, ਇੱਕ ਕਰਮਜੀਤ ਸਿੰਘ, ਉਦੋਂ ਇਹ ਏਐਸਆਈ ਤੇ ਐਸਐਚਓ ਰੈਂਕ ਤੇ ਸੀਗੇ। ਬਾਅਦ ਦੇ ਵਿੱਚ ਇਹ ਡੀਐਸਪੀ ਤੇ ਐਸਪੀ ਰੈਂਕ ਦੀਆਂ ਪੋਸਟਾਂ ਤੋਂ ਰਿਟਾਇਰ ਹੋਏ ਨੇ, ਕਿਉਂਕਿ ਐਦਾਂ ਹੀ ਇਹ ਫੀਤੀਆਂ ਲਵਾਉਂਦੇ ਨੇ, ਐਦਾਂ ਹੀ ਇਹ ਵੱਡੇ ਵੱਡੇ ਅਹੁਦੇ ਪਾਉਂਦੇ ਨੇ ਝੂਠੇ ਪੁਲਿਸ ਮੁਕਾਬਲੇ ਕਰਕੇ ਤੇ ਹੋਰ ਐਦਾਂ ਦੀਆਂ ਕਰਤੂਤਾਂ ਕਰਕੇ। ਜਿਹੜੇ ਸੱਚੇ ਸੁੱਚੇ ਪੁਲਿਸ ਵਾਲੇ ਨੇ, ਜ਼ਮੀਰਾਂ ਵਾਲੇ, ਉਹਨਾਂ ਨੂੰ ਵੀ ਇਹੋ ਜਿਹਾ ਤੇ ਬਹੁਤ ਤਕਲੀਫ ਹੁੰਦੀ ਹੈ। ਹੁਣ ਘਰੋਂ ਚੱਕ ਕੇ ਘਰ ਵਾਲਿਆਂ ਨੂੰ ਦੱਸ ਨਹੀਂ ਰਹੇ ਸੀ। ਫਿਰ ਕੀ ਹੋਇਆ, ਕੁਝ ਦਿਨਾਂ ਬਾਅਦ ਜਦੋਂ ਇਹਨਾਂ ਨੇ ਉਹਨਾਂ ਨੂੰ ਬੁਰੀ ਤਰ੍ਹਾਂ ਕੁੱਟ ਲਿਆ, ਮਾਰ ਲਿਆ, ਕੋਹ ਲਿਆ, ਫਿਰ ਇਹਨਾਂ ਨੇ ਕਹਾਣੀ ਬਣਾਈ ਜੋ ਅਦਾਲਤ ਦੇ ਵਿੱਚ ਸਾਬਤ ਹੋਈ ਹੈ। ਹੋਇਆ ਕੀ, ਫਿਰ ਇਹਨਾਂ ਨੇ ਕਹਾਣੀ ਬਣਾਈ ਕਿ ਅਸੀਂ ਨਾਕਾ ਲਾਇਆ ਹੋਇਆ ਸੀ, ਉੱਥੇ ਅਸੀਂ ਇਹਨਾਂ ਨੂੰ ਰੋਕਿਆ ਔਰ ਇਹਨਾਂ ਕੋਲੋਂ ਚੋਰੀ ਦਾ ਮੋਟਰਸਾਈਕਲ ਤੇ ਚੋਰੀ ਦਾ ਸਮਾਨ ਬਰਾਮਦ ਹੋਇਆ। ਫਿਰ ਉਸ ਤੋਂ ਬਾਅਦ ਇਹਨਾਂ ਨੇ ਅਗਲੀ ਕਹਾਣੀ ਬਣਾਈ ਦੂਜੇ ਤੀਜੇ ਦਿਨ ਵੀ ਉਹ ਦੋਵੇਂ ਨੌਜਵਾਨ ਜਿਹੜੇ ਆ ਪੁਲਿਸ ਦੀ ਹਿਰਾਸਤ ਚੋਂ ਫਰਾਰ ਹੋ ਗਏ ਆ, ਭੱਜ ਗਏ ਆ। ਫਿਰ ਤੀਜੀ ਝੂਠੀ ਕਹਾਣੀ ਕੁਝ ਦਿਨ ਬਾਅਦ ਬਣਾਈ ਵੀ ਅਸੀਂ ਉਹ ਦੋਨੋਂ ਨੌਜਵਾਨ ਇੱਕ ਨਾਕੇ ਦੇ ਉੱਪਰ ਆਉਂਦੇ ਸੀ, ਅਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਸਾਡੇ ਤੇ ਗੋਲੀਆਂ ਚਲਾਤੀਆਂ, ਅਸੀਂ ਫਿਰ ਜਵਾਬੀ ਕਾਰਵਾਈ ਕੀਤੀ ਤੇ ਉਹ ਮਾਰੇ ਗਏ। ਆ ਹੁਣ ਵੀ ਐਦਾਂ ਦੀਆਂ ਰੋਜ਼ ਕਹਾਣੀਆਂ ਆਪਾਂ ਸੁਣ ਰਹੇ ਹਾਂ ਵੀ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਹਥਿਆਰ ਰਿਕਵਰ ਕਰਾਉਣ ਗਏ, ਰੋਜ਼ ਇਦਾਂ ਦੀਆਂ ਕਹਾਣੀਆਂ ਆਪਾਂ ਸੁਣ ਰਹੇ ਹਾਂ। ਇਸੇ ਤਰ੍ਹਾਂ ਦੀ ਕਹਾਣੀ ਪੁਲਿਸ ਨੇ ਉਦੋਂ ਬਣਾਤੀ ਵੀ ਜਵਾਬੀ ਕਾਰਵਾਈ 'ਚ ਉਹ ਮਾਰੇ ਗਏ। ਫਿਰ ਉਹਨਾਂ ਦੀਆਂ ਮ੍ਰਿਤਕ ਦੇਹਾਂ, ਲਾਸ਼ਾਂ ਵੀ ਪਰਿਵਾਰਾਂ ਨੂੰ ਨਹੀਂ ਦਿੱਤੀਆਂ ਗਈਆਂ। ਪੁਲਿਸ ਨੇ ਆਪੇ ਹੀ ਉਹਨਾਂ ਦਾ ਲਵਾਰਸ ਲਾਸ਼ਾਂ ਕਹਿ ਕੇ ਸੰਸਕਾਰ ਕਰ ਦਿੱਤਾ। ਉਸ ਤੋਂ ਬਾਅਦ ਫਿਰ ਇੱਕ ਨੌਜਵਾਨ ਦਾ ਪਿਤਾ, ਉਹਨੇ ਕੋਰਟ ਦਾ ਦਰਵਾਜ਼ਾ ਖਟਖਟਾਇਆ। ਕੋਰਟ ਅਦਾਲਤ ਦੇ ਕਹਿਣ ਤੇ ਇਸ ਮਸਲੇ ਦੀ ਜਾਂਚ ਹੋਈ। ਅਦਾਲਤ ਨੇ ਸੀਬੀਆਈ ਤੋਂ ਇਨਕੁਆਇਰੀ ਕਰਾਈ। ਸੀਬੀਆਈ ਆਟਿਓਂ ਵਾਲ ਕੱਢਦੀ ਹੈ। ਸੀਬੀਆਈ ਨੇ ਫਿਰ ਇਸ ਕੇਸ 'ਚ ਇਨਕੁਆਇਰੀ ਕਰਕੇ, ਪੜਤਾਲ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਤੇ ਸੀਬੀਆਈ ਨੇ ਇਹ ਜੋ ਰਿਪੋਰਟ ਪੇਸ਼ ਕੀਤੀ ਉਹ ਰੂਹ ਕੰਬਾਊ ਹੈ, ਦਿਲ ਹਿਲਾਊ ਹੈ। ਤੇ ਸੀਬੀਆਈ ਦੀ ਖੋਜ ਦੇ ਆਧਾਰ ਤੇ ਅਦਾਲਤ ਨੇ ਜਿਹੜੇ ਤਿੰਨ ਪੁਲਿਸ ਅਫਸਰ, ਜਿਹੜੇ ਇੱਕ ਮਨਜੀਤ ਸਿੰਘ ਉਸ ਵਕਤ ਐਸਐਚਓ ਸੀਗਾ ਔਰ ਇੱਕ ਕਰਮਜੀਤ ਸਿੰਘ ਏਐਸਆਈ ਸੀ ਔਰ ਇੱਕ ਗੁਰਮੇਲ ਸਿੰਘ ਏਐਸਆਈ ਸੀ, ਇਹਨਾਂ ਤਿੰਨੇ ਪੁਲਿਸ ਅਫਸਰਾਂ ਨੂੰ ਅੱਠ ਸਾਲ ਤੱਕ ਤੇ ਪੰਜ ਸਾਲ ਤੱਕ ਦੀ ਸਜ਼ਾ ਸੁਣਾਈ ਹੈ। ਕੁਝ ਨੂੰ ਅੱਠ ਸਾਲ ਤੱਕ ਤੇ ਕੁਝ ਨੂੰ ਪੰਜ ਸਾਲ ਤੱਕ।
ਤੇ ਦੋ ਜਿਹੜੇ ਸਿਪਾਹੀ ਸੀਗੇ ਕਾਂਸਟੇਬਲ, ਉਹਨਾਂ ਨੂੰ ਛੱਡ ਦਿੱਤਾ ਗਿਆ। ਇਸ ਕਰਕੇ ਕਿਉਂਕਿ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਉਹਨਾਂ ਦੀ ਗਵਾਹੀ ਪਾਈ ਗਈ ਸੀ ਵੀ ਅਸੀਂ ਉੱਥੇ ਮੌਜੂਦ ਸੀ। ਬਾਅਦ ਚ ਅਦਾਲਤ 'ਚ ਉਹਨਾਂ ਦੋਨਾਂ ਪੁਲਿਸ ਵਾਲੇ ਜਿਹੜੇ ਛੋਟੇ ਮੁਲਾਜ਼ਮ ਸੀ, ਉਹਨਾਂ ਨੇ ਕਹਿ ਦਿੱਤਾ ਵੀ ਵੇਖੋ ਜੀ, ਸਾਡੇ ਇਹ ਜਾਲੀ ਸਾਈਨ ਕੀਤੇ ਨੇ, ਸਾਡੇ ਤੋਂ ਨਹੀਂ ਇਹਨਾਂ ਨੇ ਪੁੱਛਿਆ, ਨਾ ਅਸੀਂ ਇਹ ਸਾਈਨ ਕੀਤੇ ਨੇ। ਤਾਂ ਅਦਾਲਤ 'ਚ ਸਾਬਤ ਹੋ ਗਿਆ ਵੀ ਵਾਕਿਆ ਹੀ ਇਹਨਾਂ ਦੇ ਸਾਈਨ ਜਿਹੜੇ ਕੀਤੇ ਨੇ ਉਹ ਜਾਲੀ ਕੀਤੇ ਨੇ, ਨਕਲੀ ਕੀਤੇ ਨੇ। ਉਹ ਦੋਨੋਂ ਅਦਾਲਤ ਨੇ ਬਰੀ ਕਰ ਦਿੱਤੇ ਨੇ ਤੇ ਇਹਨਾਂ ਪੁਲਿਸ ਅਫਸਰਾਂ ਨੂੰ ਇਹ ਅੱਠ ਸਾਲ ਦੀ ਤੇ ਪੰਜ ਸਾਲ ਦੀ ਸਜ਼ਾ ਸੁਣਾਈ ਗਈ। ਹੁਣ ਪਰਿਵਾਰ ਕਹਿ ਰਿਹਾ ਕਿ ਅਸੀਂ ਇਸ ਤੋਂ ਉੱਪਰਲੀ ਅਦਾਲਤ 'ਚ ਜਾਵਾਂਗੇ, ਅਜੇ ਵੀ ਇਹਨਾਂ ਨੂੰ ਉਮਰ ਕੈਦ ਚਾਹੀਦੀ ਹੈ ਕਿਉਂਕਿ ਇਹਨਾਂ ਨੇ ਸਾਡੇ ਦੋ ਗੱਭਰੂ ਪੁੱਤ ਮਾਰੇ ਨੇ। ਹੁਣ ਇਸੇ ਹੀ ਤਰ੍ਹਾਂ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਹੀ ਕਿੰਨੇ ਸਾਰੇ ਕੇਸਾਂ ਦਾ ਨਿਪਟਾਰਾ ਹੋਇਆ ਜਿੱਥੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਤੇ ਪੁਲਿਸ ਨੇ ਝੂਠੀ ਸੂਰਮਤਾਈ ਦਿਖਾਈ, ਝੂਠੇ ਮੈਡਲ ਲਏ, ਝੂਠੀਆਂ ਸ਼ਾਬਾਸ਼ ਲਈਆਂ ਤੇ ਬਾਅਦ ਚ ਅਦਾਲਤਾਂ ਨੇ, ਹਾਈ ਕੋਰਟ ਤੱਕ ਨੇ ਕਿੰਨੇ ਸਾਰੇ ਝੂਠੇ ਕੇਸਾਂ ਦੇ ਵਿੱਚ ਪੁਲਿਸ ਵਾਲਿਆਂ ਨੂੰ ਸਜ਼ਾ ਸੁਣਾਈ। ਤੇ ਹੁਣ ਆਹਾ ਗੋਨਿਆਣਾ ਮੰਡੀ ਦੇ ਵਿੱਚ ਜਿਹੜੀ ਖਬਰ ਆ ਰਹੀ ਹੈ ਨਰਿੰਦਰਦੀਪ ਦੇ ਕਤਲ ਕਾਂਡ ਦੀ, ਉਹਨੇ ਫੇਰ ਪੂਰਾ ਪੰਜਾਬ ਸੁੰਨ ਕਰ ਦਿੱਤਾ। ਹੁਣ ਪੋਸਟਮਾਰਟਮ ਰਿਪੋਰਟ ਜਿਹੜੀ ਆਈ ਹੈ ਉਸ ਤੋਂ ਬਾਅਦ ਵੱਡਾ ਰੌਲਾ ਪੈ ਗਿਆ। ਹੁਣ ਕੱਲ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਨੂੰ ਸਵਾਲ ਪੁੱਛਿਆ ਗਿਆ ਕਿ ਜਿਹੜਾ ਗੋਨਿਆਣਾ ਮੰਡੀ ਦੇ ਵਿੱਚ ਕਰੰਟ ਲਾ ਕੇ ਮਾਰਨ ਦਾ ਮਾਮਲਾ ਆ ਰਿਹਾ ਹੈ, ਇਹਦੇ ਤੇ ਤੁਸੀਂ ਕੀ ਐਕਸ਼ਨ ਲੈ ਰਹੇ ਹੋ? ਤਾਂ ਡੀਜੀਪੀ ਗੌਰਵ ਯਾਦਵ ਸਾਹਿਬ ਨੇ ਕਿਹਾ, ਵੇਖੋ ਜੀ, ਉਹਦੀ ਪੜਤਾਲ ਚੱਲ ਰਹੀ ਹੈ ਤੇ ਇੱਕ ਐਫ ਆਈ ਆਰ ਹੋ ਚੁੱਕੀ ਹੈ, ਜਿਹੜੇ ਦੋਸ਼ੀ ਹੋਏ ਸਜ਼ਾ ਦਿਆਂਗੇ। ਪਰ ਜਿੰਨਾ ਸਨਸਨੀ ਖੇਜ ਤੇ ਵੱਡਾ ਮਾਮਲਾ ਹੈ, ਮੰਨ ਲਓ ਕਿਤੋਂ ਵੀਹ ਗ੍ਰਾਮ ਹੀਰੋਇਨ ਫੜੀ ਗਈ, ਉਹਦੀ ਤਾਂ ਡੀਜੀਪੀ ਸਾਹਿਬ ਖੁਦ ਜਾਣਕਾਰੀ ਦਿੰਦੇ ਨੇ। ਤੇ ਕਿਸੇ ਦਾ ਗੱਭਰੂ ਤੇਤੀ ਸਾਲਾਂ ਦਾ ਪੁੱਤ ਮਾਰਿਆ ਗਿਆ, ਬੁੱਢੇ ਮਾਪਿਓ ਦਾ ਇੱਕੋ ਇੱਕ ਪੁੱਤ, ਇੱਕ ਪਤਨੀ ਦਾ ਪਤੀ ਮਾਰਿਆ ਗਿਆ, ਇੱਕ ਛੋਟੇ ਜਿਹੇ ਸੱਤ ਸਾਲ ਦੇ ਬੱਚੇ ਦਾ ਪਿਓ ਮਾਰ ਦਿੱਤਾ ਗਿਆ। ਉੱਥੇ ਕਿਉਂ ਨਹੀਂ ਇੰਨਾ ਜ਼ਿਆਦਾ ਤਕਲੀਫ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਹੋ ਰਹੀ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਿਉਂ ਚੁੱਪ ਨੇ? ਹੋਰ ਮੰਤਰੀਆਂ ਦੀਆਂ ਜ਼ਬਾਨਾਂ ਕਿਉਂ ਠਾਕੀਆਂ ਪਈਆਂ ਨੇ? ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਸਾਹਿਬ ਕੋਲ ਫੁਰਸਤ ਕਿਉਂ ਨਹੀਂ ਹੈ ਇਹ ਸਾਰੇ ਮਾਮਲੇ ਨੂੰ ਸੁਣਨ ਦੀ? ਹੈਰਾਨਗੀ ਹੈ ਸਾਰੇ ਕੁਛ ਦੇ ਉੱਪਰ। ਲੋਕ ਇਹ ਕਹਿ ਰਹੇ ਨੇ ਕਿ ਸਭ ਮਿਲੀ ਭੁਗਤ ਨਾਲ ਕੀਤਾ ਗਿਆ। ਉਹ ਬੁੱਢੀ ਦੁਖਿਆਰੀ ਮਾਂ ਜਿਹਦਾ ਤੇਤੀਆਂ ਸਾਲਾਂ ਦਾ ਪੁੱਤ ਬੁਢਾਪੇ 'ਚ ਖੋਹ ਲਿਆ ਗਿਆ, ਉਹ ਕਹਿੰਦੀ ਹੈ ਕਿ ਭਗਵੰਤ ਮਾਨ ਹਸਾਉਂਦਾ ਹੁੰਦਾ ਸੀ, ਹਸਾਉਂਦਾ ਰਹਿੰਦਾ ਤਾਂ ਚੰਗੀ ਗੱਲ ਸੀ, ਹੁਣ ਇਹ ਰਵਾਉਣ ਲੱਗ ਪਿਆ। ਤੇ ਕਹਿੰਦੀ ਬੜੇ ਲੋਕਾਂ ਨੂੰ ਹੁਣ ਤੱਕ ਰਵਾ ਰਿਹਾ ਤੇ ਹੁਣ ਸਾਨੂੰ ਇਹੋ ਜਿਹਾ ਰੋਣਾ ਦਿੱਤਾ, ਸਾਰੀ ਉਮਰ ਇਹਦਾ ਰੋਣਾ ਸਾਡੇ ਪੱਲਿਓਂ ਨਹੀਂ ਉਤਰਨਾ। ਉਹ ਬੁੱਢੀ ਮਾਂ ਕਹਿੰਦੀ ਹੈ ਕਿ ਇੱਕ ਪੁੱਤ ਸੀ ਮੇਰਾ, ਇੰਨਾ ਪੜ੍ਹਿਆ ਲਿਖਿਆ ਸੀ, ਟੀਚਰ ਸੀ, ਪੜ੍ਹਾਉਂਦਾ ਸੀ ਔਰ ਘਰੋਂ ਪੜ੍ਹਾਉਣ ਗਿਆ, ਪੁਲਿਸ ਨੇ ਚੱਕ ਲਿਆ ਤੇ ਕੋਹ ਕੋਹ ਕੇ ਮਾਰਤਾ, ਇਹ ਉਹ ਬੁੱਢੀ ਮਾਂ ਕਹਿੰਦੀ। ਹੁਣ ਐਕਸ਼ਨ ਕਮੇਟੀ ਬਣੀ ਹੈ। ਐਕਸ਼ਨ ਕਮੇਟੀ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ, ਨੌਜਵਾਨ ਜਥੇਬੰਦੀਆਂ, ਔਰਤਾਂ ਔਰਤਾਂ ਦੀਆਂ ਜਥੇਬੰਦੀਆਂ ਵੱਲੋਂ ਨੁਮਾਇੰਦੇ ਸ਼ਾਮਲ ਹੋਏ ਨੇ। ਪੰਜ ਮਈ ਨੂੰ ਬਠਿੰਡਾ ਦੇ ਐਸਐਸਪੀ ਦਫ਼ਤਰ ਅੱਗੇ ਧਰਨੇ ਦਾ ਐਲਾਨ ਕੀਤਾ ਗਿਆ। ਹੁਣ ਵੇਖਾਂਗੇ ਅੱਗੇ ਪੁਲਿਸ ਹੋਰ ਕੀ ਕਰਦੀ ਹੈ। ਪੋਸਟਮਾਰਟਮ ਦੀ ਰਿਪੋਰਟ ਜਿਹੜੀ ਆਈ ਹੈ, ਉਹਨੇ ਵਾਕਿਆ ਹੀ ਇਹ ਖੁਲਾਸਾ ਕੀਤਾ ਕਿ ਐਕਸੀਡੈਂਟ ਤਾਂ ਕੋਈ ਨਹੀਂ ਹੋਇਆ, ਮਾਰਿਆ ਤਾਂ ਉਹਨੂੰ ਗਿਆ। ਹੁਣ ਇਹ ਦੱਸੇ ਪੁਲਿਸ, ਦੋਵੇਂ ਕੰਮ ਪੁਲਿਸ ਦੇ, ਜੇ ਤਾਂ ਪੁਲਿਸ ਵਾਲਿਆਂ ਨੇ ਮਾਰਿਆ ਤਾਂ, ਤੇ ਜੇ ਪੁਲਿਸ ਵਾਲਿਆਂ ਨੇ ਨਹੀਂ ਮਾਰਿਆ ਤਾਂ ਫਿਰ ਮਾਰਿਆ ਕਿਹਨੇ ਹੈ? ਇਹ ਕੰਮ ਪੁਲਿਸ ਦੇ ਆ ਦੋਨੋਂ। ਪੁਲਿਸ ਇਸ ਮਾਮਲੇ ਤੇ ਚੁੱਪ ਹੈ। ਪੁਲਿਸ ਦੇ ਇਸ ਮਾਮਲੇ ਤੇ ਆਪਣੇ ਆਪ ਕੋਈ ਪ੍ਰੈਸ ਕਾਨਫਰੰਸਾਂ ਜਾਂ ਕੋਈ ਬਿਆਨ ਨਹੀਂ ਆ ਰਹੇ। ਪੁਲਿਸ ਨੂੰ ਚਾਹੀਦਾ ਤਫਤੀਸ਼ ਕਰੇ। ਹੁਣ ਕਰਨਲ ਬਾਠ ਨੂੰ ਜਦੋਂ ਕੁੱਟਿਆ ਗਿਆ ਪਟਿਆਲੇ ਦੇ ਵਿੱਚ, ਉਦੋਂ ਤੋਂ ਬਹੁਤ ਸਾਰੇ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਸੀ ਕਿ ਪੁਲਿਸ ਨੂੰ ਮੂੰਹ ਪੈ ਗਿਆ। ਕਰਨਲ ਬਾਠ ਦੀ ਪਤਨੀ ਨੇ ਬੜਾ ਰੌਲਾ ਪਾਇਆ ਸੀ, ਇਹ ਗੱਲ ਇੱਥੇ ਨਹੀਂ ਜੇ ਰੁਕਣੀ, ਇਹ ਤੁਹਾਡੇ ਘਰਾਂ ਤੱਕ ਆਉਣੀ ਹੈ। ਉਦੋਂ ਲੋਕਾਂ ਨੂੰ ਇੰਜ ਲੱਗਦਾ ਸੀ ਐਵੇਂ ਮਾਰਦੀ ਹੈ, ਸਾਨੂੰ ਕਿਹਨੇ ਪੁੱਛਣਾ ਹੈ। ਉਦੋਂ ਸ਼ਾਇਦ ਗੋਨਿਆਣੇ ਦੇ ਲੋਕਾਂ ਨੂੰ ਵੀ ਲੱਗਦਾ ਸੀ ਵੀ ਸਾਡੇ ਥੋੜਾ ਇੰਜ ਹੋ ਸਕਦਾ, ਪਰ ਹੋ ਗਿਆ। ਪਿਛਲੇ ਟਾਈਮ ਤੋਂ ਜਦੋਂ ਦੇ ਪੁਲਿਸ ਐਨਕਾਊਂਟਰ ਪਿਛਲੇ ਤਿੰਨ ਮਹੀਨਿਆਂ ਤੋਂ ਸ਼ੁਰੂ ਹੋਏ ਨੇ, ਰੋਜ਼ਾਨਾ ਦੋ ਤਿੰਨ ਥਾਵਾਂ ਤੇ ਲੱਤਾਂ 'ਚ ਗੋਲੀਆਂ ਵੱਜਦੀਆਂ ਨੇ, ਉਦੋਂ ਤੋਂ ਇਹ ਗੱਲ ਉੱਠ ਰਹੀ ਹੈ ਕਿ ਯਾਰ ਇੱਥੋਂ ਤੱਕ ਪੁਲਿਸ ਨੂੰ ਇਜਾਜ਼ਤਾਂ ਨਹੀਂ ਮਿਲਣੀਆਂ ਚਾਹੀਦੀਆਂ, ਫਿਰ ਪੁਲਿਸ ਬੜਾ ਕੁਝ ਗਲਤ ਕਰੇਗੀ ਜਿਵੇਂ ਪਹਿਲਾਂ ਕਰਦੀ ਆਈ ਹੈ। ਪੁਲਿਸ ਕੋਲ ਅਦਾਲਤ ਵਾਲੀਆਂ ਤਾਕਤਾਂ ਨਹੀਂ ਚਾਹੀਦੀਆਂ, ਅਦਾਲਤ ਨਿਆਂ ਦੀਆਂ ਤਾਕਤਾਂ ਜਿਹੜੀਆਂ ਨੇ ਉਹ ਅਦਾਲਤਾਂ ਕੋਲ ਚਾਹੀਦੀਆਂ ਨੇ। ਤੇ ਜੇਕਰ ਪੁਲਿਸ ਨੂੰ ਗੋਲੀਆਂ ਮਾਰਨ ਦਾ ਅਧਿਕਾਰ ਮਿਲੇ ਤਾਂ ਫਿਰ ਉਹ ਬਹੁਤ ਖਤਰਨਾਕ ਸਾਬਤ ਹੁੰਦਾ ਹੈ, ਬਹੁਤ ਸਾਰੇ ਲੋਕ ਕਹਿੰਦੇ ਰਹੇ ਨੇ। ਮਾਲਵਿੰਦਰ ਮਾਲੀ ਨੇ ਕਿਹਾ ਸੀ ਸਾਡੇ ਚੈਨਲ ਦੇ ਉੱਪਰ ਕਿ ਛਾਤੀਆਂ, ਇਹ ਗੋਲੀਆਂ ਲੱਤਾਂ 'ਚ ਵੱਜ ਰਹੀਆਂ ਨੇ, ਪੰਜਾਬ ਚੁੱਪ ਹੈ, ਜਲਦੀ ਹੀ ਇਹ ਛਾਤੀਆਂ 'ਚ ਵੱਜਿਆ ਕਰਨਗੀਆਂ, ਪੰਜਾਬ ਫਿਰ ਕੀ ਕਰੇਗਾ? ਵਕਤ ਰਹਿੰਦਿਆਂ ਪੰਜਾਬ ਨੂੰ ਇਸ ਮੁੱਦੇ ਤੇ ਰੌਲਾ ਪਾਉਣਾ ਚਾਹੀਦਾ ਹੈ, ਮਾਲਵਿੰਦਰ ਮਾਲੀ ਨੇ ਕਿਹਾ ਸੀ। ਉਸ ਤੋਂ ਬਾਅਦ ਲਗਾਤਾਰ ਇਹ ਮਾਮਲੇ ਵਾਪਰ ਰਹੇ ਨੇ। ਬੀਤੇ ਕੱਲ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਨੇ ਇਹ ਦਾਅਵਾ ਕੀਤਾ ਕਿ ਕੱਲ ਇਕੱਤੀ ਮਈ ਸੀ, ਇਕੱਤੀ ਮਈ ਡੈਡਲਾਈਨ ਸੀ ਨਸ਼ਾ ਸਮਾਪਤ ਕਰਨ ਦਾ ਐਲਾਨ ਕਰਨ ਦੀ, ਤਾਂ ਪੰਜਾਬ ਨੂੰ ਨਸ਼ਾ ਮੁਕਤ ਕੱਲ ਐਲਾਨ ਜਿਹੜਾ ਉਹ ਕੀਤਾ ਗਿਆ। ਔਰ ਡੀਜੀਪੀ ਗੌਰਵ ਯਾਦਵ ਸਾਹਿਬ ਹੋਰਾਂ ਨੇ ਦੱਸਿਆ ਕਿ ਉਹਨਾਂ ਨੇ ਤੇਤੀ ਹਜ਼ਾਰ ਤੇ ਅਠੱਤੀ ਦੇ ਕਰੀਬ ਜਿਹੜੇ ਬੰਦੇ ਨੇ ਉਹ ਨਸ਼ੇ ਦੇ ਮਾਮਲੇ 'ਚ ਫੜੇ ਨੇ। ਤਿਰਾਸੀ ਸੌ ਚੁਤਾਲੀ ਪਰਚੇ ਐਫ ਆਈ ਆਰ ਦਰਜ ਕੀਤੀਆਂ ਗਈਆਂ ਨੇ, ਪੰਜ ਸੌ ਛਿਆਸੀ ਕਿਲੋਗ੍ਰਾਮ ਹੈਰੋਇਨ ਚਿੱਟਾ ਤੇ ਦੋ ਸੌ ਸੰਤਾਲੀ ਕਿਲੋਗ੍ਰਾਮ ਜਿਹੜਾ ਅਫੀਮ, ਦੋ ਸੌ ਸਤਵੰਜਾ ਕਿਲੋਗ੍ਰਾਮ ਜਿਹੜਾ ਗਾਂਜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਫੜਿਆ ਗਿਆ। ਪਰ ਕੀ ਪੰਜਾਬ 'ਚੋਂ ਨਸ਼ਾ ਸਮਾਪਤ ਹੋ ਗਿਆ? ਕੀ ਪੰਜਾਬ ਸੱਚੀ ਮੁੱਚੀ ਨਸ਼ਾ ਮੁਕਤ ਹੋ ਗਿਆ? ਪੰਜਾਬ ਦੇ ਲੋਕ ਜਾਣਦੇ ਨੇ। ਤੇ ਕੱਲ ਹੀ ਇੱਕ ਵੱਡੀ ਘਟਨਾ ਵਾਪਰੀ ਰੋੜੀ ਕਪੂਰੇ, ਜੈਤੋ ਦੇ ਨੇੜੇ ਪਿੰਡ ਆ ਰੋੜੀ ਕਪੂਰਾ। ਘਟਨਾ ਵਾਪਰੀ ਇਹ ਕਿ ਗੱਭਰੂ ਨੌਜਵਾਨ ਪੁੱਤ ਚਿੱਟੇ ਦੀ ਓਵਰਡੋਜ਼ ਲੈਣ ਨਾਲ ਮਾਰਿਆ ਗਿਆ। ਹੁਣ ਉਹਦੇ ਕੋਲ ਉਹ ਓਵਰਡੋਜ਼ ਪਹੁੰਚੀ ਕਿੱਥੋਂ? ਸਵਾਲ ਇਹ ਆ ਨਾ, ਓਵਰਡੋਜ਼ ਉਹਦੇ ਕੋਲ ਗਈ ਕਿਵੇਂ, ਪਹੁੰਚੀ ਕਿਵੇਂ? ਦੇਖੋ, ਜੇਕਰ ਨਸ਼ਾ ਸਮਾਪਤ ਹੈ ਤਾਂ ਫਿਰ ਪਿੰਡਾਂ 'ਚ, ਜਿੰਨੇ ਪਿੰਡਾਂ, ਕਸਬਿਆਂ, ਸ਼ਹਿਰਾਂ 'ਚ ਮੁੰਡੇ ਇਸ ਬਿਮਾਰੀ ਦਾ ਸ਼ਿਕਾਰ ਬਣਾਏ ਗਏ ਸੀ, ਉਹਨਾਂ ਕੋਲ ਤਾਂ ਪਹੁੰਚਣਾ ਹੀ ਕੁਝ ਨਹੀਂ ਚਾਹੀਦਾ। ਤੇ ਜਦੋਂ ਪਹੁੰਚਦਾ ਨਹੀਂ ਤੇ ਉਹਨਾਂ ਨੂੰ ਤੋੜ ਲੱਗਦੇ ਤਾਂ ਤੜਫਦੇ ਨੇ। ਪਰ ਇਹੋ ਜੀ ਗੱਲ ਕੋਈ ਪਿੰਡਾਂ 'ਚੋਂ ਵੇਖਣ ਨੂੰ ਨਹੀਂ ਮਿਲ ਰਹੀ। ਪਿੰਡਾਂ ਦੇ ਲੋਕ ਕਹਿੰਦੇ ਨੇ ਕਿ ਉਵੇਂ ਹੀ ਸਾਰਾ ਕੁਝ ਪਹੁੰਚ ਰਿਹਾ। ਕਿੱਥੋਂ ਪਹੁੰਚ ਰਿਹਾ ਤੇ ਕਿਵੇਂ ਪਹੁੰਚ ਰਿਹਾ, ਇਹ ਮਾਮਲਾ ਪੁਲਿਸ ਦੇ ਦੇਖਣ ਦਾ। ਤੇ ਪੁਲਿਸ ਕਹਿ ਰਹੀ ਹੈ ਨਹੀਂ ਤਾਂ ਸਾਰਾ ਕੁਝ ਸਫਾ ਚੱਟ ਕਰਤਾ, ਸਮਾਪਤ ਕਰਤਾ, ਅਸੀਂ ਕੁਝ ਵੀ ਅਜਿਹਾ ਛੱਡਿਆ ਨਹੀਂ ਪੰਜਾਬ 'ਚ। ਡੀਜੀਪੀ ਗੌਰਵ ਯਾਦਵ ਸਾਹਿਬ ਦਾ ਕੱਲ ਇਦਾਂ ਦਾ ਦਾਅਵਾ ਸੀ। ਡੀਜੀਪੀ ਗੌਰਵ ਯਾਦਵ ਸਾਹਿਬ ਨੂੰ ਜਦੋਂ ਪੱਤਰਕਾਰਾਂ ਨੇ ਪੁੱਛਿਆ ਵੀ ਪੰਜਾਬ 'ਚੋਂ ਨਸ਼ਾ ਸਮਾਪਤ ਹੋ ਗਿਆ, ਬਿਲਕੁਲ ਹੋ ਜਾਊਗਾ, ਕਹਿੰਦੇ ਵੀ ਹਾਂ, ਮੈਨੂੰ ਤਾਂ ਪੂਰੀ ਸ਼ੋਰਟੀ ਹੈ, ਹੋ ਜਾਊਗਾ।